ਹੋਰ ਜੀ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਆਪਾਂ ਮਾੜਾ ਜਿਹਾ ਸੁਪਰ ਮਾਰਕੀਟ ਚੱਲੇ ਆ, ਮਨਜੀਤ ਦਾ ਟਾਈਮ ਨਹੀਂ ਹੈਗਾ ਕਿਉਂਕਿ ਫਿਰ ਕਹਿੰਦੇ ਤੂੰ ਹੀ ਜਾ ਆ। ਹੁਣ ਸੁਪਰ ਮਾਰਕੀਟ ਚੱਲੇ ਆ, ਸਾਢੇ ਕੁ ਪੰਜ ਹੋਏ ਹੋਏ ਆ ਸ਼ਾਮ ਦੇ। ਕੰਮ ਤੋਂ ਮੈਂ ਆ ਗਈ ਸੀਗੀ ਦੋ ਵਜੇ, ਆ ਕੇ ਸੌਂ ਗਈ। ਸੌਂ ਕੇ ਹੁਣ ਉੱਠ ਕੇ ਰੋਟੀ ਬਣਾ ਕੇ ਦੇਖ ਲਓ ਫਿਰ ਚੱਲੀ ਆ ਮੈਂ। ਰੋਟੀ ਰੋਟੀ ਬਣਾਤੀ ਸੀ, ਇੱਕ ਘੰਟਾ ਕੁ ਸੌਂ ਵੀ ਲਈ ਮੈਂ, ਤੇ ਹੁਣ ਚੱਲੇ ਆ ਸੁਪਰ ਮਾਰਕੀਟ ਨੂੰ। ਬਾਕੀ ਦੇਖਦੇ ਆ ਮਨਜੀਤ ਕਦ ਕੁ ਆਉਂਦੇ ਨੇ। ਬੱਦਲ ਬਹੁਤ ਹੋਏ ਹੋਏ ਆ ਅੱਜ, ਬੱਦਲਵਾਈ ਬਹੁਤ ਆ। ਧੁੱਪ ਨਿਕਲੀ ਹੋਈ ਐ ਸਾਈਡ ਤੇ, ਇਹ ਸਾਈਡ ਤੇ ਦੇਖੋ ਏਦਾਂ ਧੁੱਪ ਧੁੱਪ ਜੀ ਆ, ਤੇ ਉਹ ਦੂਜੀ ਸਾਈਡ ਤੇ ਜਿੱਧਰ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਐਨ ਪੂਰੇ ਬੱਦਲ। ਚੱਲਦੇ ਆ ਹੁਣ ਆਪਾਂ, ਗੱਡੀ ਕੱਢੀਏ ਬਾਹਰ। ਵਾਹਿਗੁਰੂ ਸੱਚੇ ਪਾਤਸ਼ਾਹ। ਟੈਕਸੀ ਰੇ ਠੀਕ ਹੈ। ਗੇਟ ਆਪਾਂ ਨੇ ਛੱਡ ਜਾਣਾ ਖੁੱਲਾ ਹੀ, ਕੋਈ ਗੱਲ ਨਹੀਂ, ਆ ਹੀ ਜਾਣਾ ਆਪਾਂ ਨੇ ਹੁਣੇ। ਬੈਲਟ ਲਾ ਲਈਏ। ਏਦਾਂ ਜਿਵੇਂ ਨਾ ਚਮਕਦੀ ਜੀ ਧੁੱਪ ਹੈ, ਜਿਹੜੀ ਇਹ ਚਮਕਦੀ ਜੀ ਧੁੱਪ ਹੁੰਦੀ ਹੈ ਨਾ, ਇਹ ਖਤਰਨਾਕ ਹੈ। ਠੰਡ ਹੈ ਨਹੀਂ ਵੈਸੇ, ਮੈਂ ਫਿਰ ਕੰਮ ਤੋਂ ਆਈ ਹੋਈ ਥੱਕੀ ਹੋਈ ਸੀਗੀ, ਮੈਂ ਕਿਹਾ ਚੱਲ ਜਾ ਕੇ ਟਪਾ ਹੀ ਲੈਂਦੇ ਆ। ਆਪਾਂ ਸੌਦੇ ਲੈ ਕੇ ਆ ਗਏ ਜੀ। ਉੱਥੇ ਮਾਰਕੀਟ ਤਾਂ ਮੇਰੇ ਤੇ ਬਣਾ ਨਹੀਂ ਹੋਈ ਵੀਡੀਓ। ਮੈਂ ਕਿਹਾ ਚਲੋ ਹੁਣ ਮਾਰਕੀਟ ਤੇ ਮੈਂ ਵੀਡੀਓ ਬਣਾਈ ਨਹੀਂ ਹੈਗੀ। ਇੰਨਾ ਮੇਰਾ ਮੂਡ ਖਰਾਬ ਅੱਜ, ਗੁੱਸਾ ਮੈਨੂੰ ਬਹੁਤ ਚੜਿਆ ਹੋਇਆ। ਬਸ ਅੱਜ ਮੇਰਾ ਮਨ ਜਮਾ ਨਹੀਂ ਸਹੀ ਹੈਗਾ। ਆ ਗਈ ਮੈਂ, ਸੌਦੇ ਲੈ ਕੇ ਆ ਗਈ ਮੈਂ। ਹਵਾ ਜੀ ਚੱਲ ਪਈ ਹੋਰੇ ਤਰ੍ਹਾਂ ਦੀ, ਦਿਖਾਉਣੀ ਆ ਤੁਹਾਨੂੰ ਬਾਹਰ ਨਿਕਲ ਕੇ। ਇਹ ਸੌਦੇ ਲਿਆਂਦੇ ਆਪਾਂ ਨੇ।
ਮਾਰਕੀਟ 'ਚ ਮੈਂ ਵੀਡੀਓ ਨਹੀਂ ਬਣਾ ਸਕੀ, ਫੋਨ ਗੱਡੀ 'ਚ ਭੁੱਲ ਗਈ। ਪਹਿਲਾਂ ਗੱਡੀ ਮੈਂ ਪਾਰਕਿੰਗ ਲਾਈ ਮਾਰਕੀਟ ਦੇ ਮੂਹਰੇ, ਉੱਥੇ ਮਾਰਕੀਟ ਵਾਲਿਆਂ ਦਾ ਟਰੱਕ ਆ ਗਿਆ ਅੰਦਰ ਤੇ ਮੈਨੂੰ ਹਾਕਾਂ ਮਾਰਦੇ ਫਿਰਨ। ਉੱਥੇ ਤੇ ਗੱਡੀ ਲਿਜਾ ਕੇ ਫਿਰ ਉਧਰ ਪਾਰਕਿੰਗ 'ਚ ਲਾਈ। ਮੈਂ ਸੋਚਿਆ ਸੀਗਾ, ਮੈਂ ਕਿਹਾ ਚੱਲ ਮਾਰਕੀਟ ਦੇ ਮੂਹਰੇ ਹੀ ਲਾ ਲੈਂਦੀ ਆ ਗੱਡੀ, ਵੀ ਚਲੋ ਪਾਣੀ ਲੈ ਜਾਊਂਗੀ, ਪਾਣੀ ਦੀਆਂ ਬੋਤਲਾਂ, ਫਿਰ ਨਹੀਂ ਦੂਰ ਚੱਕ ਕੇ ਲਿਜਾਣੀਆਂ ਔਖੀਆਂ ਐ, ਕਿਵੇਂ ਚੱਕ ਕੇ ਲੈ ਕੇ ਜਾਵੇ ਬੰਦਾ। ਇੱਕ ਅੱਧੀ ਇੱਕ ਤਾਂ ਸਮਾਨ ਵਾਲਾ ਹੀ ਹੁੰਦਾ ਹੈ ਥੈਲਾ ਜਿਹਾ, ਫਿਰ ਉਹ ਕਿੱਥੋਂ ਚੱਕੇ ਕਾਸੇ ਜਿਹੇ। ਬਸ ਫਿਰ ਮੈਂ ਪਾਣੀ ਲੈ ਕੇ ਹੀ ਨਹੀਂ ਆਈ ਹੈਗੀ। ਐ ਤਾਂ ਤਾਂ ਹੈਗਾ ਪਾਣੀ, ਪਰ ਥੋੜਾ ਜਿਹਾ ਆਪਾਂ ਲਿਆ ਕੇ ਰੱਖਦੇ ਹੁੰਦੇ ਆ ਐਡਵਾਂਸ ਵੀ, ਕਈ ਵਾਰੀ ਨਹੀਂ ਲਿਆ ਹੁੰਦਾ ਹਨਾ। ਇਹ ਤਾਂ ਅੱਜ ਮੇਰੇ ਨਾਲ ਹੋਈ। ਪਹਿਲਾਂ ਹੀ ਮੇਰਾ ਅੱਜ ਮੂਡ ਖਰਾਬ ਹੈ ਬਹੁਤ ਜ਼ਿਆਦਾ, ਮੈਨੂੰ ਅੱਜ ਮੇਰਾ ਮਨ ਨਹੀਂ ਲੱਗ ਰਿਹਾ ਅੱਜ ਮੈਂ। ਇੱਕ ਆਹ ਆਹ ਗਤਾਇਕੀ ਆਹ ਬਿੱਲੀ, ਜਦੋਂ ਮੈਂ ਆ ਕੇ ਗੱਡੀ ਖੜਾਈ, ਜਦੇ ਛਾਲ ਮਾਰ ਕੇ ਉੱਪਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਲਾਮ, ਨਮਸਕਾਰ। ਦੇਖੋ ਬੱਦਲ ਕਿਵੇਂ ਹੋਏ ਹੋਏ ਆ ਇੱਧਰ ਤੇ ਨਾ, ਆਹ ਕਾਲੀਆਂ ਘਟਾਵਾਂ ਚੜ ਕੇ ਆ ਰਹੀਆਂ ਤੇ ਇੱਧਰਲੀ ਸਾਈਡ ਤੇ ਸੂਰਜ ਛਿਪ ਰਿਹਾ ਏ। ਹਵਾ ਚੱਲ ਪਈ ਠੰਡੀ ਠੰਡੀ। ਹੁਣ ਹੁਣ ਆਹ ਦੋ ਦਿਨ ਮੌਸਮ ਖਰਾਬ ਦੱਸਿਆ ਹੋਇਆ ਏ ਤੇ ਕਹਿੰਦੇ ਬਹੁਤ ਠੰਡ ਹੋ ਜਾਣੀ ਆ, ਬਹੁਤ ਜ਼ਿਆਦਾ ਮੌਸਮ ਖਰਾਬ ਹੈ ਬਈ। ਦੇਖੋ, ਵਾਹਿਗੁਰੂ ਸਭ ਤੇ ਕਿਰਪਾ ਰੱਖੇ, ਚੜ੍ਹਦੀ ਕਲਾ ਰੱਖੇ। ਤੇ ਇੱਕ ਚੀਜ਼ ਹੋਰ ਤੁਹਾਨੂੰ ਦਿਖਾਵਾਂ, ਆ ਦੇਖੋ ਸੰਗਤਰੇ ਨੂੰ ਆਪਣੇ ਨੂੰ ਫਲ ਪੈ ਗਿਆ। ਪਿਛਲੇ ਸਾਲ ਤਾਂ ਪੰਜ ਸੱਤ ਸੰਗਤਰੇ ਹੀ ਲੱਗੇ ਸੀਗੇ, ਹਰੇਕ ਸਾਲ ਬਹੁਤ ਸੰਗਤਰੇ ਲੱਗਦੇ ਆ, ਪਰ ਨਾ ਇਹ ਛਾਂਗਤਾ ਸੀ ਆਪਾਂ ਨੇ ਪਰਸੋਂ, ਤਾਂ ਕਰਕੇ ਇਹਨੂੰ ਘੱਟ ਸੰਗਤਰੇ ਲੱਗੇ ਸੀਗੇ। ਐਤਕੀ ਬਹੁਤ ਸੰਗਤਰੇ ਲੱਗਣਗੇ, ਦੇਖਿਓ। ਆਹ ਦੇਖੋ ਕਿਵੇਂ ਫਿਰਦੀਆਂ ਨੇ। ਕੱਲ ਦੇ ਕੱਪੜੇ ਕੁੱਪੜੇ ਧੋਤੇ ਪਏ ਆ, ਤੈਹਾਂ ਮਾਰਨੀਆਂ ਏ। ਹਾਂ, ਆਪਾਂ ਕੱਲ ਗੁਰਦੁਆਰਾ ਸਾਹਿਬ ਗਏ ਸੀ, ਉਦਾਂ ਹੀ ਸਮਾਨ ਦਾ ਖਲਾਰਾ ਪਾਇਆ ਪਿਆ, ਹਜੇ ਠੀਕ ਕਰਨਾ ਹੈ, ਬਸ ਮਨ ਨਹੀਂ ਕਰਿਆ, ਉਦਾਂ ਹੋਰੇ ਤਰ੍ਹਾਂ ਹੋਇਆ ਪਿਆ। ਅੱਜ ਪਤਾ ਨਹੀਂ ਕਿਉਂ ਦਿਲ ਜਿਹਾ ਨਹੀਂ ਲੱਗਦਾ ਹੈਗਾ, ਜਮਾ ਮੂਡ ਨਾ ਖਰਾਬ ਹੋਇਆ ਪਿਆ ਹੈ, ਜਮ ਐਦਾਂ ਬਸ ਗੁੱਸਾ ਚੜ ਰਿਹਾ ਹਰੇਕ ਤੇ ਹੀ, ਇੰਨਾ ਗੁੱਸਾ ਜਿਹਾ ਮੈਨੂੰ ਚੜ ਰਿਹਾ ਬਹੁਤ ਜ਼ਿਆਦਾ, ਤਾਂ ਲੱਗਦਾ ਵੀ ਵੀ ਬਸ ਕਿਆ ਹੈ।
ਆਹ ਸੌਦੇ ਆਪਾਂ ਆਹ ਸੌਦੇ ਆਪਾਂ ਨੇ ਲਿਆਂਦੇ ਕਰੋਸਨ ਕਰੋਸਨ। ਹੁਣ ਇਹਨਾਂ ਨੂੰ ਟਿਕਾਉਂਦੇ ਆ ਤੇ ਦੇਖਦੇ ਹਾਂ ਹੁਣ ਕੀ ਕਰਦੇ ਆ। ਮਨਜੀਤ ਹਜੇ ਤੱਕ ਆਏ ਨਹੀਂ ਹੈਗੇ, ਵਿਚਾਰੇ ਲੇਟ ਹੀ ਹੋ ਗਏ। ਤੇ ਮੈਂ ਤਾਂ ਹੁਣ ਬੈਠੀ ਆ ਕੇ ਮਾੜਾ ਜਿਹਾ ਜੀ। ਅਜੇ ਅੱਜ ਸੋਮਵਾਰ ਹੈ, ਉਦੋਂ ਪੂਰਾ ਹਫ਼ਤਾ ਲੰਘਣਾ। Welcome back ਜੀ। ਆਪਾਂ ਨਾ, ਕੀ ਹਾਲ ਚਾਲ ਹੈ ਤੁਹਾਡਾ? ਮੈਨੂੰ ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਆਪਾਂ ਕੱਲ ਪਿਆਜ਼ ਭੁੱਲ ਆਏ ਸੀ, ਅੱਜ ਲੈ ਕੇ ਆਏ ਆਉਂਦੇ ਆਉਂਦੇ, ਮਾਰਕੀਟ ਗਏ ਸੀਗੇ। ਅੱਜ ਆਪਾਂ ਨੇ ਨਾ ਮੀਟ ਬਣਾਉਣਾ ਹੈ। ਪਹਿਲਾਂ ਮੀਟ ਇਹਦੇ ਵਿੱਚ ਰੱਖ ਕੇ ਆਪਾਂ ਨੇ ਉਹ ਕਰਨਾ ਹੈ, ਮਾੜਾ ਜਿਹਾ ਆਪਾਂ ਭੁੰਨਣਾ ਜਿਹਾ ਹੈ। ਇਹ ਦੇਖੋ ਮੀਟ, ਸੂਰ ਦਾ ਮੀਟ ਬਣਾਉਣਾ ਆਪਾਂ ਨੇ। ਏਦਾਂ ਨਾ ਮਾੜਾ ਜਿਹਾ ਕੁ ਜੇ ਆਪਾਂ ਨਹੀਂ ਤਾਂ ਮਾੜਾ ਜਿਹਾ ਏਦਾਂ ਸੇਕ ਜਿਹਾ ਲਵਾ ਲਵੇ ਨਾ, ਫਿਰ ਵਧੀਆ ਸੋਹਣਾ ਬਣਦਾ ਹੈ। ਮੀਟ ਮੈਨੂੰ ਲੱਗਦਾ ਮਾੜਾ ਜਿਹਾ ਜ਼ਿਆਦਾ ਹੀ ਹੈ, ਦੇਖੀ ਜਾਓ ਹੁਣ। ਹਮ, ਦੇਖੋ ਇਹ ਆਪਾਂ ਨੇ ਇਹਦੇ ਵਿੱਚ ਲਾ ਦੇਣਾ ਮਾੜਾ ਜਿਹਾ। ਲਾ ਦਈਏ ਲੱਗ। ਕੁੱਤ ਫੁੱਲ ਹੁਣ ਹੋ ਜਵੇ, ਉਨੇ ਦੇਰ ਚ ਆਪਾਂ ਪਿਆਜ਼ ਪਿਊਜ਼ ਤਿਆਰ ਕਰ ਲਈਏ, ਫਿਰ ਆਪਾਂ ਲਾਉਂਦੇ ਆ ਤੜਕਾ। ਅੱਜ ਨਾ ਠੰਡ ਠੰਡ ਜੀ ਆ, ਕੁੱਟੀ ਪਾਉਣ ਲੱਗੇ ਆ। ਇੱਥੇ ਮੌਸਮ ਦਾ ਕੁਝ ਨਹੀਂ ਪਤਾ ਲੱਗਦਾ। ਹੁਣ ਗਰਮੀ ਸੀਗੀ, ਗਰਮੀ ਹੋ ਗਈ ਤੇ ਇੱਕ ਹਫ਼ਤਾ ਪੂਰੀ ਗਰਮੀ, ਹੁਣ ਠੰਡ ਹੋ ਗਈ। ਕੁੱਟੀ ਪਾਉਣ ਲੱਗੇ। ਪਿਆਜ਼ ਪਿਊਜ਼ ਲਈਏ ਕੱਟ।
ਮੀਟ ਦੇ ਵਿੱਚ ਪਿਆਜ਼ ਸੋਹਣੇ ਪਾ ਲਵੇ ਬੰਦਾ, ਜਿਵੇਂ ਨਾ ਪਿਆਜ਼ਾਂ ਪਿਆਜ਼ਾਂ ਦੇ ਨਾਲ ਹੀ ਫਿਰ ਤਰੀ ਜੀ ਵਧੀਆ ਬਣਦੀ ਹੈ। ਸੋਹਣੇ ਪਿਆਜ਼ ਜੇ ਪਾ ਲਵੇ, ਵਧੀਆ ਫਿਰ ਬਣਦੀ ਹੈ ਸਬਜ਼ੀ। ਮੈਂ ਪਾਉਣ ਲੱਗੀ ਆ, ਦੋ ਪਿਆਜ਼ ਪਾਉਂਗੀ ਮੈਂ ਇਹ ਵਾਲੇ। ਰੱਖ ਵਿੱਚ ਨੇ ਲਸਣ, ਦੋ ਪਿਆਜ਼ ਪਾਉਣੇ ਆਪਾਂ ਨੇ। ਕਿਲੋ ਆਪਣਾ ਕਿਲੋ ਮੀਟ ਹੈ, ਕਿਲੋ ਕਾ ਉਹਦੇ ਵਿੱਚ ਦੇਖ ਲਓ, ਆਹ ਮੀਡੀਅਮ ਸਾਈਜ਼ ਦੇ ਦੋ ਪਿਆਜ਼ ਪਾ ਲੈਣੇ ਆ। ਤੇ ਤੇ ਆਪਾਂ ਨੇ ਲਸਣ ਪਾਉਣਾ ਹੈ, ਮਿਰਚਾਂ ਪਾਉਣੀਆਂ, ਉਹੀ ਸਮਾਨ ਪਾਉਣਾ ਸਾਰਾ। ਆ ਦੋ ਪਿਆਜ਼ ਐਡੇ ਐਡੇ ਕੁ ਪਾਉਣੇ ਆ ਆਪਾਂ ਨੇ। ਇਹ ਨਾ ਆਪਾਂ ਨੇ ਜਿਵੇਂ ਗ੍ਰਾਈਂਡ ਨਹੀਂ ਕਰਨਾ ਹੈਗਾ, ਐਦਾਂ ਹੀ ਮੋਟਾ ਮੋਟਾ ਜਿਹਾ ਕੱਟ ਕੇ ਤੜਕਾ ਲਾ ਲੈਣਾ। ਫਿਰ ਆਪਾਂ ਨੇ ਉਹ ਦੂਜੀ ਮਸ਼ੀਨ ਦੇ ਨਾਲ ਮਾੜਾ ਜਿਹਾ ਕਰ ਦੇਣਾ ਗ੍ਰਾਈਂਡ ਜਿਹਾ। ਜਿਵੇਂ ਨਾ ਮੈਨੂੰ ਲੱਗਦਾ ਵੀ ਜਿਵੇਂ ਇਹ ਫੋਨ ਦੇ ਕੈਮਰੇ 'ਚ ਥੋੜੀ ਜਿਹੀ ਵੀਡੀਓ ਦੀ ਕਲੀਅਰਟੀ ਜੀ ਨਹੀਂ ਆਉਂਦੀ ਹੈਗੀ ਇੰਨੀ ਜ਼ਿਆਦਾ ਵਧੀਆ। ਮੈਂ ਹੁਣ ਸੋਚਦੀ ਹਾਂ ਵੀ ਹੋਰ ਫੋਨ ਲੈ ਲਵਾਂ, ਕਿਉਂਕਿ ਆਪਾਂ ਨੇ ਵਲੌਗ ਤਾਂ ਬਣਾਏ ਹੀ ਕਰਨੇ ਆ। ਤੇ ਇੱਕ ਮੈਂ ਮਾਈਕ ਲੈ ਕੇ ਆਉਂਗੀ, ਹਜੇ ਮੈਂ ਟਾਈਮ ਜਿਹਾ ਨਹੀਂ ਹੈਗਾ। ਤੁਸੀਂ ਦੱਸਿਓ ਬਈ ਕਿਹੜਾ ਫੋਨ ਵਲੌਗਿੰਗ ਲਈ ਵਧੀਆ ਰਹਿੰਦਾ ਏ, ਬਾਅਦ ਚੋਂ ਐਡੀਟਿੰਗ ਵੀ ਕਰਨੀ ਹੁੰਦੀ ਆ। ਦੱਸਿਓ ਸਾਰੇ ਜਣੇ।
ਲਸਣ ਆਪਾਂ ਜ਼ਿਆਦਾ ਬਾਹਲਾ ਨਹੀਂ ਪਾਉਣਾ ਹੈਗਾ, ਥੋੜਾ ਹੀ ਪਾਉਣਾ ਹੈ। ਹੁਣ ਇੰਨੀ ਜ਼ਿਆਦਾ ਠੰਡ ਤਾਂ ਹੈ ਨਹੀਂ। ਥੋੜੀ ਜਿਹੀ ਮੈਂ ਤਾਂ ਬਾਹਰ ਤੇ ਫਰੈਸ਼ ਪਿਆਜ਼ ਦੀਆਂ ਭੁੰਕਾਂ ਜਿਹੀਆਂ ਲੈ ਕੇ ਆਉਂਗੀ, ਉਹ ਵੀ ਪਾਉਣੀਆਂ। ਤੇ ਅਦਰਕ ਅਦਰਕ ਆਪਾਂ ਨੇ ਪਾ ਲੈਣਾ, ਇੰਨਾ ਕੁ ਬਹੁਤ ਆ। ਮਿਰਚਾਂ ਕੱਢ ਲਈਏ। ਆਪਾਂ ਨੇ ਨਾ ਸਾਗ ਵੀ ਬਣਾ ਕੇ ਰੱਖਿਆ ਹੋਇਆ। ਮੀਟ ਦੇ ਵਿੱਚ ਨਾ ਆਪਾਂ ਨੇ ਇਹ ਸਾਰਾ ਕੁਝ ਪਾਉਣਾ, ਦੋ ਪਿਆਜ਼, ਆਹ ਲਾਲ ਮਿਰਚਾਂ ਵੀ ਆਪਾਂ ਨੇ ਪਾਉਣੀਆਂ ਹੈ ਵਿੱਚ, ਇਹ ਵਾਲੀਆਂ ਪਹਿਲਾਂ ਤੜਕੇ 'ਚ ਪਹਿਲਾਂ ਇਹ ਸਿੱਟਣੀਆਂ। ਲਸਣ, ਅਦਰਕ, ਹਰੀਆਂ ਮਿਰਚਾਂ ਤੇ ਆਹ ਹੈਗੀ ਹੈ ਰਾਈ, ਆਹ ਹੈਗਾ ਜੀਰਾ ਤੇ ਇਹ ਹੈਗਾ ਸੁੱਕਾ ਧਨੀਆ। ਸੁੱਕਾ ਧਨੀਆ ਵੀ ਆਪਾਂ ਨੇ ਪਾਉਣਾ ਹੈ। ਤੇ ਦੇਸੀ ਘਿਓ ਦਾ ਲਾਉਣਾ ਆਪਾਂ ਨੇ ਤੜਕਾ। ਦੇਖੋ, ਐਦਾਂ ਦਾ ਮਸਾਲਾ ਹੋ ਗਿਆ। ਹਜੇ ਆਪਾਂ ਨੇ ਇਹਨਾਂ 'ਚ ਨੂਣ, ਹਲਦੀ ਹੁਲਦੀ ਨਹੀਂ ਪਾਈ ਹੈਗੀ। ਐਦਾਂ ਇੰਨਾ ਕੁ ਭੁੰਨ ਕੇ ਨਾ ਇਹਨੂੰ ਹੁਣ ਪੀਸ ਲੈਣਾ ਹੈ। ਦੇਖੋ ਜੀ, ਆਪਣਾ ਮਸਾਲਾ ਤਿਆਰ ਹੈ। ਵਿੱਚ ਆਪਾਂ ਨੇ ਆਲੂ ਵੀ ਰੱਖਤੇ ਸੀਗੇ, ਪਾਤੇ ਸੀਗੇ, ਤੇ ਹੁਣ ਆਪਾਂ ਨੇ ਇਹਦੇ ਵਿੱਚ ਮੀਟ ਪਾ ਦੇਣਾ ਹੈ। ਮਸਾਲਾ ਐਨ ਬਹੁਤ ਸੋਹਣਾ ਬਣ ਗਿਆ। ਐਦਾਂ ਬਣਨਾ ਚਾਹੀਦਾ ਮਸਾਲਾ। ਮੀਟ ਵੀ ਪਾਤਾ ਜੀ ਆਪਾਂ ਨੇ। ਥੋੜਾ ਜਿਹਾ ਇਹਨੂੰ ਇਦਾਂ ਹੀ ਭੁੰਨਣਾ ਹੈ, ਪਾਣੀ ਨਹੀਂ ਪਾਉਣਾ। ਮਾੜਾ ਜਿਹਾ ਜਦ ਭੁੰਨ ਜੇ ਹੋ ਗਿਆ ਨਾ, ਇਦਾਂ ਮਸਾਲਾ ਜਿਹਾ ਰਚ ਜੇ ਗਿਆ, ਫਿਰ ਆਪਾਂ ਨੇ ਜਿੰਨੀ ਕੁ ਆਪਾਂ ਨੂੰ ਲੋੜ ਆ ਉਨਾ ਪਾਣੀ ਪਾ ਦੇਣਾ ਹੈ। ਅੱਜ ਨਾ ਮੌਸਮ ਬਹੁਤ ਠੰਡਾ ਹੋਇਆ। ਸਬਜ਼ੀ ਬਣਾਉਣ ਕਰਕੇ ਨਾ ਮੈਂ ਆਹ ਟਾਕੀ ਖੁੱਲੀ ਰੱਖੀ ਹੋਈ ਹੈ, ਠੰਡੀ ਠੰਡੀ ਹਵਾ ਆ ਰਹੀ ਹੈ ਬਹੁਤ ਜ਼ਿਆਦਾ। ਤੇ ਬਸ ਹੁਣ ਆਪਾਂ ਨੇ ਰੋਟੀ ਬਣਾ ਲੈਣੀ ਹੈ। ਤੇ ਮਨਜੀਤ ਹਜੇ ਆਏ ਨਹੀਂ ਹੈਗੇ, ਦੇਖਦੇ ਹਾਂ ਕਦੋਂ ਆਉਂਦੇ ਨੇ। ਫੋਨ ਕਰਿਆ ਮੈਂ ਇੱਕ ਦੋ ਵਾਰੀ ਕਾਫੀ, ਪਰ ਉਹਨਾਂ ਨੇ ਫੋਨ ਚੱਕਿਆ ਨਹੀਂ ਹੈਗਾ। ਬਾਹਰ ਦਾ ਮੌਸਮ ਮੈਂ ਕਿਹਾ ਤੁਹਾਨੂੰ ਦਿਖਾ ਦੇਵਾਂ। ਦੇਖੋ ਬੱਦਲਵਾਈ ਕਿਵੇਂ ਹੋਈ ਹੋਈ ਹੈ। ਥੋੜਾ ਥੋੜਾ ਮੀਂਹ ਵੀ ਪਿਆ ਸੀਗਾ। ਦੇਖੋ, ਤੁਹਾਨੂੰ ਦਿਖਾਵਾਂ। ਇਹ ਆਹ ਦੇਖੋ, ਮੀਂਹ ਪਿਆ ਹੋਇਆ ਦੇਖ ਰਹੇ, ਪਰ ਹੁਣ ਰੁਕ ਗਿਆ। ਰੋਡ ਤੇ ਦੇਖੋ ਬੱਦਲ ਬਹੁਤ ਹੋਇਆ ਹੋਇਆ ਹੈ।
ਆਪਾਂ ਨੇ ਆਪਣਾ ਸਮਾਨ ਇਕੱਠਾ ਕਰਿਆ ਹੀ ਨਹੀਂ ਜਿਹੜਾ ਉਦੋਂ ਗਏ ਸੀਗੇ ਪਾਇਆ ਸੀਗਾ, ਜਿਵੇਂ ਚੂੜੀਆਂ ਚਾੜੀਆਂ। ਰੱਖ ਦਈਏ ਇਹਨਾਂ ਨੂੰ। ਸਾਰਾ ਸਮਾਨ ਚੱਕ ਕੇ ਰੱਖ ਦਈਏ, ਉਦਾਂ ਹੀ ਮੈਂ ਤਾਂ ਖਲਾਰਾ ਪਾਇਆ ਪਿਆ ਇੱਥੇ। ਬਾਹਰ ਨਾ ਮੀਂਹ ਪੈ ਰਿਹਾ ਜੀ। ਮਨਜੀਤ ਆ ਗਏ ਕੰਮ ਤੋਂ, ਮੈਨੂੰ ਕਹਿੰਦੇ ਦਰਵਾਜ਼ਾ ਖੋਲ ਦੇ, ਪਰ ਆਪਾਂ ਨੇ ਗੱਡੀ ਵੀ ਬਾਹਰ ਕੱਢਣੀ ਆ ਆਪਣੀ, ਕਿਉਂਕਿ ਮੈਂ ਆਪਣੀ ਗੱਡੀ ਉਹ ਲੈ ਕੇ ਜਾਣਾ ਚਾਹੁੰਦੀ ਹਾਂ। ਮਨਜੀਤ ਦੀ ਗੱਡੀ ਥੋੜੀ ਭਾਰੀ ਹੈ, ਮੈਨੂੰ ਥੋੜੀ ਜਿਹੀ ਔਖੀ ਲੱਗਦੀ ਹੈ। ਉਦਾਂ ਤਾਂ ਕੋਈ ਉਹ ਨਹੀਂ, ਪਰ ਮੈਂ ਆਪਣੀ ਗੱਡੀ ਮੈਂ ਕਿਹਾ ਮੈਂ ਲੈ ਕੇ ਜਾਊਂਗੀ। ਮੈਂ ਹੁਣ ਇਹ ਜ਼ਿਆਦਾ ਵਧੀਆ ਲੱਗਦੀ ਹੈ ਮੈਨੂੰ ਆਪਣੀ ਗੱਡੀ ਉਹ ਚਲਾਉਣੀ। ਹੁਣ ਆਪਾਂ ਗੱਡੀ ਕੱਢ ਦਈਏ ਬਾਹਰ, ਦੇਖੋ, ਕਿਉਂਕਿ ਜੇ ਫਿਰ ਮੈਂ ਪਹਿਲਾਂ ਕੰਮ ਤੇ ਜਾਂਦੀ ਹਾਂ, ਮਨਜੀਤ ਬਾਅਦ ਚੋਂ ਜਾਂਦੇ ਨੇ। ਹੋਰ ਕਿਤੇ ਕੋਈ ਫੋਨ ਹੀ ਖੋ ਕੇ ਲੈ ਜਾਵੇ ਝਪਟਾ ਮਾਰ ਕੇ। ਜਿਵੇਂ ਹੁਣ ਆਪ ਗੇਟ ਚੰਗੀ ਤਰ੍ਹਾਂ ਨਹੀਂ ਖੁੱਲੇ ਆ, ਗੇਟ ਖੋਲਾਂ ਪਹਿਲਾਂ। ਸਾਈਡ ਤੋਂ ਥੋੜਾ ਜਿਹਾ ਨਾ ਉਹ ਰਹਿ ਗਿਆ ਬੰਦ। ਗੇਟ ਨਾ ਥੋੜਾ ਜਿਹਾ ਕੁ ਉਹ ਹੀ ਰਹਿ ਗਿਆ ਸੀਗਾ, ਖੁੱਲਿਆ ਨਹੀਂ ਸੀ ਚੰਗੀ ਤਰ੍ਹਾਂ ਖੁੱਲਿਆ। ਮੈਂ ਕਿਹਾ ਆਪਣਾ ਰੋਡ ਵੀ ਬਹੁਤ ਚੱਲਦਾ, ਜ਼ਿਆਦਾ ਗੱਡੀ ਗੁੱਡੀ ਆ ਜਾਂਦੀ ਹੈ।
ਚਲੋ ਜੀ, ਆਪਾਂ ਇੱਥੇ ਕੁ ਖੜਾ ਲਈ ਗੱਡੀ। ਇੰਨਾ ਕਈ ਵਾਰੀ ਰੋਡ ਬਹੁਤ ਚੱਲਦਾ, ਮੈਂ ਤੁਹਾਨੂੰ ਦਿਖਾਉਣੀ ਆ ਮੀਂਹ ਪੈਂਦਾ। ਦੇਖੋ, ਇੰਨਾ ਮੀਂਹ ਪੈ ਰਿਹਾ। ਹੁਣ ਆਪਾਂ ਮਨਜੀਤ ਦੀ ਵੇਟ ਕਰ ਰਹੇ ਆ, ਹਜੇ ਆਏ ਨਹੀਂ ਹੈਗੇ। ਤੇ ਬਿੱਲੀਆਂ ਦੇਖ ਲਓ ਆਪਣੀਆਂ ਕਿਵੇਂ ਭਿੱਜੀਆਂ ਫਿਰਦੀਆਂ। ਉਹ ਉਹ ਬੈਠੀ ਆ, ਦੇਖੋ, ਦਿਖਦੀ ਆ? ਮਨਜੀਤ ਮੈਨੂੰ ਕਹਿੰਦੇ ਹੈ, ਕਹਿੰਦੇ ਤੂੰ ਦੇਖੋ ਦੇਖੋ ਬਹੁਤ ਕਹਿਨੀ ਆ, ਮੈਨੂੰ ਦੱਸਿਓ ਵੀ ਮੈਂ ਏਦਾਂ ਬਹੁਤ ਕਹਿਨੀ ਆ। ਅਮ ਆਪਾਂ ਏਦਾਂ ਗੱਲ ਕਰਦੇ ਸੀਗੇ, ਜਿਵੇਂ ਆਪਾਂ ਗ੍ਰੀਸ 'ਚ ਰਹਿੰਦੇ ਆ, ਅਮ ਕਿਤੇ ਵੀ ਤੁਸੀਂ ਕਿਸੇ ਵੀ ਕੰਟਰੀ ਵਿੱਚ ਰਹਿੰਦੇ ਹੋ, ਆਪਣੇ ਲੋਕਾਂ ਦੇ ਇਹੀ ਸੁਭਾਅ ਹੈ ਵੀ ਨਾ ਉਹ ਇੱਕ ਦੂਜੇ ਦਾ ਐ ਹਿੰਮਤ ਜੀ ਨਹੀਂ ਬਣਦੇ ਹੈਗੇ, ਸਗੋਂ ਇੱਕ ਦੂਜੇ ਨੂੰ ਨਾ ਐਂ ਕਹਿੰਦੇ ਆ ਵੀ ਹੈਂ ਵੀ ਇਹ। ਮੈਂ ਤਾਂ ਨਾ ਹੁਣ ਇਹ ਗੱਲ ਬਹੁਤ ਨੋਟ ਕਰੀ ਆ, ਬਹੁਤ ਜ਼ਿਆਦਾ। ਜਿਹੜੇ ਹਜੇ ਤੁਹਾਨੂੰ ਜਾਣਦੇ ਨਹੀਂ ਬਈ ਤੁਹਾਡੇ ਨਾਲ ਉਹਨਾਂ ਦਾ ਲਿੰਕ ਨਹੀਂ ਹੈਗਾ, ਉਹ ਤੁਹਾਨੂੰ ਹੱਲਾਸ਼ੇਰੀ ਦੇਣਗੇ, ਉਹ ਤੁਹਾਡੇ ਏਦਾਂ ਕੰਮ ਤੁਹਾਨੂੰ ਦੱਸਣਗੇ ਵੀ ਤੂੰ ਏਦਾਂ ਕਰ, ਏਦਾਂ ਕਰ, ਹਨਾ, ਵੀ ਤੂੰ ਕਾਮਯਾਬ ਹੋ ਜਾਣਾ, ਕੋਈ ਨਾ, ਤੂੰ ਚੱਕ ਦੇ ਫੱਟੇ। ਪਰ ਸਮਝ ਗਏ ਤੁਸੀਂ ਹੁਣ ਮੈਂ ਕੀ ਬੋਲ ਕੇ ਕੀ ਦੱਸਾਂ। ਮਨਜੀਤ ਦੀ ਗੱਡੀ ਉਹ ਕਰਤੀ ਅੱਗੇ, ਆਪਾਂ ਨੇ ਵੀ ਆਪਣੀ ਗੱਡੀ ਲਿਆ ਕੇ ਖੜਾ ਲਈ। ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਕਿਵੇਂ ਹੋ ਜੀ?
ਵਧੀਆ, ਠੀਕ ਠਾਕ। ਹਾਂ।
ਮੀਂਹ ਦੇਖ ਲਓ, ਇਹਨਾਂ ਨੂੰ ਮੈਂ ਪਾਈ ਨਹੀਂ ਹਜੇ ਪਾਈ, ਤਾਂ ਹੀ ਮਾਊ ਮਾਊ ਕਰਦੀਆਂ ਫਿਰਦੀਆਂ। ਪਾਈ ਨਹੀਂ ਇਹਨਾਂ ਨੂੰ ਪਾਈ।
ਪਾਈ ਨੀ? ਕਾਹਦੇ ਨੀ ਪਾਈ?
ਭਾਈ, ਇਹਨਾਂ ਦੀ ਫਾਈਲ ਲੈ ਕੇ ਆਉਣੇ ਵਾਲੀ ਹੈ।
ਬਾਬਾ, ਮੈਂ ਰੋਜ਼ ਰੋਜ਼ ਕਿੱਥੇ ਜਾਈ ਜਾਵਾਂ ਮਾਰਕੀਟ? ਮੈਂ ਰੋਜ਼ ਰੋਜ਼ ਮੈਂ ਕਿੱਥੇ ਮਾਰਕੀਟ ਜਾਈ ਜਾਵਾਂ? ਅੱਜ ਕੱਲ ਮੈਂ ਸੌਦੇ ਲੈ ਕੇ ਆਈ ਤੁਹਾਡੇ ਸਾਹਮਣੇ ਤੇ ਪਿਆਜ਼ ਭੁੱਲੇ, ਪਿਆਜ਼ ਮੈਂ ਅੱਜ ਲੈ ਕੇ ਆਈ ਆ। ਮੀਟ ਆਪਣਾ ਬਣ ਗਿਆ ਇੰਨਾ ਸਵਾਦ। ਆਹ
ਹਾਂਜੀ, ਮੈਂ ਤਾਂ ਸੁਣਿਆ ਨੀ।
ਆਹ ਦੇਖੋ ਜੀ,
ਤੁਸੀਂ ਗੱਡੀ ਦੀ ਚਾਬੀ ਕਿੱਥੇ ਆਏ?
ਆਹ ਆਪਣਾ ਮੀਟ ਤਿਆਰ ਹੈ।
ਨਹੀਂ।
ਬਹੁਤ ਜ਼ਿਆਦਾ ਵਧੀਆ। ਫੋਨ 'ਚ ਪਤਾ ਨਹੀਂ ਇੰਨੀ ਕਲੀਅਰਟੀ ਆ ਰਹੀ ਹੈ ਕਿ ਨਹੀਂ, ਬਹੁਤ ਜ਼ਿਆਦਾ। ਖਾਣਾ ਤੇ ਖਾਣਾ ਤਿਆਰ ਹੈ ਜੀ। ਮੀਟ ਆਪਣਾ ਬਹੁਤ ਟੌਪ ਦਾ ਬਣਿਆ ਹੈ, ਪੂਰਾ ਫੁੱਲ ਟੇਸਟੀ।
ਟੇਸਟੀ।
ਦਹੀਂ ਨਾਲ ਸਲਾਦ ਨਾਲ ਰੱਖ ਲੈਣੇ ਹੁਣ ਫੁਲਕੇ ਆਪਾਂ ਨੇ। ਆਜੋ ਜਿਹਨੇ ਜਿਹਨੇ ਖਾਣਾ ਹੈ, ਜੰਮੀ ਜੰਮੀ ਬਹੁਤ ਟੇਸਟੀ, welcome. ਤੁਸੀਂ ਕੀ ਕਰਦੇ ਆ? ਹੈਂ ਜੀ,
ਮੈਂ ਮੈਂ ਵਿਟਾਮਿਨ ਲੈਂਦਾ, ਕਮ ਕਮੀ ਹੈ ਸਰੀਰ ਚ ਕੈਲਸ਼ੀਅਮ ਦੀ।
ਕਿਹੜਾ ਇਹ ਵਿਟਾਮਿਨ ਡੀ ਹੈ?
ਹਾਂ, ਪਤਾ ਨਹੀਂ ਕਿਹੜਾ ਮਿਕਸ ਹੀ ਆਈ ਹੈ।
ਇਹ ਵਿਟਾਮਿਨ ਡੀ
ਡਾਕਟਰ ਕਹਿੰਦੇ ਦੋ ਸੁਬਾਹ ਸ਼ਾਮ ਲੈ ਲਿਆ ਕਰ, ਕਹਿੰਦੇ ਰੋਟੀ ਦੇ ਪਹਿਲਾਂ ਦੋ।
ਸੁਬਹ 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 ਸ਼ਾਮ ਨਹੀਂ, ਇੱਕ ਟਾਈਮ।
ਸ਼ਾਮ ਨੂੰ ਹੈ।
ਜ਼ਿਆਦਾ ਹੀ ਵੱਧ ਗਿਆ ਤੁਸੀਂ ਤਾਂ ਕਹਾ ਹੈ ਹੈ ਇੰਨਾ ਨਹੀਂ ਬਈ।
ਹੂੰ।